ਚੈਨਲ ਨੂੰ ਪਿਆਰ ਕਰਨ ਵਾਲੇ ਸਾਰੇ ਭੈਣ ਭਾਈਆਂ ਦਾ ਦਿਲੋਂ ਸਤਿਕਾਰ ਕਰਦੀ ਹਾਂ ਜੀ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਖੇੜੇ ਬਖਸ਼ੇ, ਤਰੱਕੀਆਂ ਬਖਸ਼ੇ, ਸਰਬੱਤ ਦਾ ਭਲਾ ਕਰੇ। ਸੋ ਅੱਜ ਜਿਹੜਾ ਗੀਤ ਲੈ ਕੇ ਆਈ ਹਾਂ, ਇੱਕ ਪਿਓ ਧੀ ਦਾ ਗੀਤ ਹੈ। ਇਹ ਪਿਓ ਧੀ ਨੂੰ ਕਿੰਨਾ ਪਿਆਰ ਕਰਦਾ ਹੈ, ਸੋ ਇਸ ਗੀਤ ਰਾਹੀਂ ਦਰਸਾਇਆ ਗਿਆ ਹੈ। ਪਿਓ ਕਹਿਣ ਲੱਗਦਾ ਧੀ ਨੂੰ ਵੀ ਜੇ ਧੀਏ ਇਹ ਬਿਹਾਰ ਨਾ ਬਣੇ ਹੁਣ, ਮੈਂ ਤੈਨੂੰ ਡੋਲੀ 'ਚ ਕਦੇ ਵੀ ਨਾ ਪਾਵਾਂ, ਮੈਂ ਤੇਰੀਆਂ ਤੋਤਲੀਆਂ ਗੱਲਾਂ ਸੁਣਦਾ ਰਹਾਂ, ਮੈਂ ਤੈਨੂੰ ਮੋਢੇ ਨਾਲ ਲਾ ਕੇ ਲੋਰੀਆਂ ਦਿੰਦਾ ਰਹਾਂ। ਸੋ ਬਾਕੀ ਤੁਸੀਂ ਇਹਨੂੰ ਗੀਤ ਰਾਹੀਂ ਸੁਣੋ, ਬਹੁਤ ਸੋਹਣਾ ਗੀਤ ਹੈ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਬਾਬਲ ਤੇਰੇ ਦਾ ਦਿਲ ਕਰੇ ਧੀਏ ਮੇਰੀਏ, ਡੋਲੀ ਤੈਨੂੰ ਕਦੇ ਨਾ ਬਿਠਾਵਾਂ। ਧੀਏ ਰਾਣੀਏ ਨੀ, ਡੋਲੀ ਤੈਨੂੰ ਕਦੇ ਨਾ ਬਿਠਾਵਾਂ। ਸਦਾ ਰਹੇ ਗੁੱਡੀਆਂ ਪਟੋਲਿਆਂ ਨਾਲ ਖੇਡਦੀ ਤੂੰ, ਚੁੱਕ ਚੁੱਕ ਲੋਰੀ ਮੈਂ ਖਿਡਾਵਾਂ। ਧੀਏ ਮੇਰੀਏ ਨੀ, ਚੁੱਕ ਚੁੱਕ ਗੋਦੀ ਮੈਂ ਖਿਡਾਵਾਂ। ਤੋਤਲੀ ਜ਼ੁਬਾਨ ਵਿੱਚ ਗੱਲਾਂ ਧੀਏ ਤੇਰੀਆਂ, ਬਾਣੀ ਦੇ ਸਲੋਕਾਂ ਵਾਂਗੂ ਸੁਣਾ ਮੈਂ। ਧੀਏ ਰਾਣੀਏ, ਬਾਣੀ ਦੇ ਸਲੋਕਾਂ ਵਾਂਗੂ ਸੁਣਾ ਮੈਂ। ਖੁਸ਼ੀਆਂ ਜ਼ਮਾਨੇ ਦੀਆਂ ਕਰਾਂ ਕੁਰਬਾਨ ਤੈਥੋਂ, ਦੁੱਖ ਤੇਰੇ ਫੁੱਲਾਂ ਵਾਂਗੂ ਚੁਣਾ ਮੈਂ। ਧੀਏ ਰਾਣੀਏ, ਦੁੱਖ ਤੇਰੇ ਫੁੱਲਾਂ ਵਾਂਗੂ ਚੁਣਾ ਮੈਂ। ਮੋਢੇ ਨਾਲ ਲਾ ਕੇ ਤੇਰੇ ਰੱਬ ਜਿਹੇ ਮੁਖੜੇ ਨੂੰ, ਸਾਰੀ ਰਾਤ ਲੋਰੀਆਂ ਸੁਣਾਵਾਂ ਮੈਂ। ਧੀਏ ਰਾਣੀਏ, ਸਾਰੀ ਰਾਤ ਲੋਰੀਆਂ ਸੁਣਾਵਾਂ ਮੈਂ।
ਸਾਰੀਆਂ ਧੀਆਂ ਦੇ ਦੁੱਖ ਲੱਗ ਜਾਣ, ਮੈਨੂੰ ਰੱਬਾ ਦੇਵਾਂ ਧੀਆਂ ਨੂੰ ਠੰਡੀਆਂ ਹਵਾਵਾਂ ਮੈਂ। ਧੀਓ ਮੇਰੀਓ, ਦੇਵਾਂ ਧੀਆਂ ਨੂੰ ਠੰਡੀਆਂ ਹਵਾਵਾਂ ਮੈਂ। ਪੈਰਾਂ 'ਚ ਪੰਜੇਬਾਂ ਤੇਰੇ, ਹੱਥਾਂ ਵਿੱਚ ਚੂੜੀਆਂ, ਵਿਹੜੇ ਵਿੱਚ ਰਹੇ ਰਹੋ ਛਣਕਾਉਂਦੀਆਂ। ਧੀਓ ਰਾਣੀਓ, ਵਿਹੜੇ ਵਿੱਚ ਰਹੋ ਛਣਕਾਉਂਦੀਆਂ। ਜਿਵੇਂ ਕਿਸੇ ਦੇਵਤੇ ਦੀ ਆਰਤੀ ਉਤਾਰੇ ਕੋਈ, ਸੁਬਹ ਸ਼ਾਮ ਰਹੋ ਸਦਾ ਗਾਉਂਦੀਆਂ। ਧੀਓ ਰਾਣੀਓ, ਸੁਬਹ ਸ਼ਾਮ ਰਹੋ ਸਦਾ ਗਾਉਂਦੀਆਂ। ਧੀਆਂ ਘਰ ਜੰਮੇ ਖੌਰੇ ਬੁਰਾ ਕਿਉਂ ਮਨਾਉਣ ਲੋਕੀ, ਪੁੱਤਰਾਂ ਲਈ ਮੰਗਦੇ ਦੁਆਵਾਂ ਕਿਉਂ? ਧੀਏ ਰਾਣੀਏ, ਪੁੱਤਰਾਂ ਲਈ ਮੰਗਦੇ ਦੁਆਵਾਂ ਕਿਉਂ? ਧੀਆਂ ਹੱਥੋਂ ਖੋਹ ਕੇ ਮਾਵਾਂ ਪੁੱਤਾਂ ਨੂੰ ਖਵਾਉਂਦੀਆਂ ਨੇ, ਧੀਆਂ ਨੂੰ ਪਰਾਈਆਂ ਕਹਿਣ ਮਾਵਾਂ ਕਿਉਂ? ਧੀਏ ਰਾਣੀਏ, ਧੀਆਂ ਨੂੰ ਪਰਾਈਆਂ ਕਹਿਣ ਮਾਵਾਂ ਕਿਉਂ? ਬਾਬਲੇ ਤੇਰੇ ਦਾ ਦਿਲ ਕਰੇ ਧੀਏ ਮੇਰੀਏ, ਡੋਲੀ ਤੈਨੂੰ ਕਦੇ ਨਾ ਬਿਠਾਵਾਂ। ਧੀਏ ਰਾਣੀਏ, ਡੋਲੀ ਤੈਨੂੰ ਕਦੇ ਨਾ ਬਿਠਾਵਾਂ। ਸਦਾ ਰਹੇ ਗੁੱਡੀਆਂ ਪਟੋਲਿਆਂ ਨਾਲ ਖੇਡਦੀ ਤੂੰ, ਚੁੱਕ ਚੁੱਕ ਲੋਰੀ ਮੈਂ ਸੁਣਾਵਾਂ। ਧੀਏ ਮੇਰੀਏ, ਚੁੱਕ ਚੁੱਕ ਲੋਰੀ ਮੈਂ ਸੁਣਾਵਾਂ। ਧੰਨਵਾਦ ਜੀ।